ਆ ਯਾਰ ਚਾਰਾਂ 'ਚ ਐਤਕੀ ਫੰਗਸ ਬਹੁਤ ਆ, ਦੇਖੋ ਕਿਹੜੇ ਲੋਟ ਉੱਲੀ ਪੈ ਰਹੀ ਹੈ। ਇਹ ਹੈ ਤਾਹਾਂ ਤਾਹੀਂ ਆ, ਵਿੱਚੋਂ ਚਾਰ ਸਾਫ਼ ਹੈ, ਹੋਰ ਕਿਤੋਂ ਨਹੀਂ। ਇਹ ਤਾਹਾਂ ਤਾਹਾਂ ਹੈ, ਪਤਾ ਨਹੀਂ ਤਾਂ ਲਿਫਾਫੇ ਦੀ ਗਰਮਾਇਸ਼ ਨਾਲ ਰਹਿੰਦਾ, ਪਤਾ ਨਹੀਂ ਹੋਰ ਕਾਰਨ ਇਹਦਾ। ਊਂ ਬਹੁਤ ਜ਼ਿਆਦਾ ਹੈ, ਤਾਹਾਂ ਤਾਹਾਂ ਤਾਂ ਬਹੁਤ ਖਰਾਬ ਹੋਇਆ ਯਾਰ ਐਤਕੀ ਚਾਰ। ਇਹ ਪਹਿਲਾਂ ਨਹੀਂ ਕਦੇ ਇੰਨਾ ਖਰਾਬ ਹੋਇਆ ਸੀ, ਕਿਹੜੇ ਲੋਟ ਹੈ। ਵੈਸੇ ਆਪਾਂ ਤਾਂ ਕਦੇ ਇਹ ਵਰਤਿਆ ਨਹੀਂ, ਸਾਰਾ ਲਾਉਣੇ ਇਹਨੂੰ। ਇਹ ਕਦੇ ਪਾ ਦਿੱਤਾ ਇਹਦੇ ਨਾਲ ਫੰਗਸ ਹੈ, ਇਹ ਫੰਗਸ ਦਾ ਰੋਗ ਪੈਦਾ ਹੁੰਦਾ ਇਹ 'ਚੋਂ। ਆਹ ਦੇਖੋ ਕਿਹੜੇ ਲੋਟ ਇਹ ਖਰਾਬ ਹੋ ਰਿਹਾ। ਇਹਦਾ ਮੇਨ ਕਾਰਨ ਨਹੀਂ ਪਤਾ ਲੱਗ ਰਿਹਾ ਵੀ ਇਹ ਕਾਹਦੇ ਕਾਰਨ ਹੋਇਆ। ਹੁੰਦਾ ਇਹ ਤਾਹਾਂ ਤਾਹੀਂ, ਇਹ ਇੰਨੀ ਪਰਤ ਇਦੂੰ ਤਾਹਾਂ ਜਿਹੜੀ ਆ ਗਿੱਠ ਕੁ ਥਾਂ ਦਾ, ਇੰਨੇ ਇੰਨੇ ਥਾਂ 'ਚ ਹੀ ਹੈ ਇਹ। ਆਹ ਥੱਲੇ ਭੋਰਾ ਨਹੀਂ ਹੈ। ਆਹ ਦੇਖੋ ਥੱਲੇ ਚਾਰ ਐਂ ਪਿਆ ਜਮਾਂ ਬਰਫ਼ ਵਰਗਾ। ਇਹ ਕਮੈਂਟ ਕਰਕੇ ਦੱਸਿਓ ਯਾਰ ਭਰਾ ਵੀ ਇਹ ਕਾਹਦੇ ਕਾਰਨ ਪੈਂਦੀ ਹੈ, ਵੀ ਇਹ ਤਾਹਾਂ ਕਿ ਲਿਫਾਫੇ ਦੀ ਗਰਮਾਇਸ਼ ਮੰਨਦਾ ਜਾਂ ਕਿ ਵੈਸੇ ਹੀ ਹੁੰਦਾ, ਇਹ ਜ਼ਰੂਰ ਦੱਸਿਓ ਯਾਰ ਸਾਰੇ ਭਰਾ। ਠੀਕ ਹੈ।